ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਦੀ ਹੈ ਜੀ। ਇੱਕ ਤੁਹਾਨੂੰ ਲੋਕਲ ਵੀਡੀਓ ਦਿਖਾਵਾਂਗੇ, ਕਿਹੜਾ ਸੂਆ ਸੂਈ ਵੀ ਹੈ ਝੋਟੀ ਜਾਂ ਕਦੋਂ ਸੂਈ ਹੈ, ਕਿੰਨਾ ਦੁੱਧ ਬਾਅਦ ਆ, ਬਾਈ ਜੀ ਨਾਲ ਗੱਲ ਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਵੀਰੇ?
ਸਤਿ ਸ਼੍ਰੀ ਅਕਾਲ। ਹਾਂਜੀ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ ਤਿਰਾਸੀ ਛੇ ਸੌ ਪੂਰਾ ਛੇ ਸੌ ਸਤਵੰਜਾ ਜ਼ੀਰੋ ਨੌ।
ਹੂੰ ਦੁਬਾਰਾ ਫਿਰ ਬੋਲੋ।
ਤਿਰਾਸੀ ਛੇ ਸੌ ਡਬਲ ਜ਼ੀਰੋ ਸਤਵੰਜਾ ਜ਼ੀਰੋ ਨੌ।
ਹੂੰ ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਪਿੰਡ ਆਪਣਾ ਜੀ?
ਪਿੰਡ ਭਦੌੜ।
ਪਿੰਡ ਭਦੌੜ ਆ ਗਿਆ, ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ।
ਹਾਂਜੀ, ਜ਼ਿਲ੍ਹਾ ਬਰਨਾਲਾ।
ਓਕੇ। ਤੇ ਆਪਣੀ ਅੱਜ ਇੱਕ ਘਰ ਦੀ ਝੋਟੀ ਵਿਕਾਊ ਕੀਤੀ ਹੈ, ਕੋਈ ਵਪਾਰ ਦਾ ਕੰਮ ਹੈ ਨਹੀਂ, ਦੋ ਹੀ ਪਸ਼ੂ ਆ ਬਾਈਆਂ ਕੋਲੇ।
ਹਾਂਜੀ। ਨਹੀਂ ਵਪਾਰ।
ਤੇ ਕਦੋਂ ਸੂਈ ਹੈ ਜੀ ਇਹ?
ਇਹਨੂੰ ਗਿਆਰਾਂ ਤਰੀਕ ਨੂੰ ਮਹੀਨਾ ਹੋ ਗਿਆ ਬਈ।
ਗਿਆਰਾਂ ਤਰੀਕ ਨੂੰ। ਅੱਜ ਤਰੀਕ ਹੋ ਗਈ, ਉੱਤੇ ਚੱਲ ਰਿਹਾ ਮਹੀਨੇ ਤੋਂ।
ਅੱਠ ਨੌ। ਹਾਂਜੀ ਹਾਂਜੀ ਹਾਂ।
ਤੇ ਬੱਚਾ ਇਹਦਾ ਆਹ ਹੈਗਾ, ਤੇ ਸੂਆ ਪਹਿਲਾਂ ਸੂਈ ਪਿਆ ਬਾਈ।
ਬੱਚਾ ਇਹ ਕੱਟਾ ਜੀ ਮਗਰ। ਹਾਂ ਬਈ, ਪਹਿਲਾਂ।
ਤੇ ਕਿੰਨਾ ਕੁ ਦੁੱਧ ਆ ਹੁਣ?
ਦੁੱਧ ਹੈਗਾ ਵੀ ਇਹਦੇ ਥੱਲੇ ਸੱਤ ਕਿਲੋ।
ਸੱਤ ਤੋਂ ਸਾਢੇ ਸੱਤ ਕਿਲੋ ਬਾਈ ਕਹਿੰਦੇ ਸੀ ਪਹਿਲਾਂ, ਤੇ ਸੱਤ ਕਿਲੋ ਤੁਸੀਂ ਮੰਨ ਕੇ ਲੈਣੀ ਹੈ।
ਹਾਂਜੀ।
ਮਿਲਦੀ ਹੈ ਇਹ ਚਾਟ ਤੇ ਬੱਚੇ ਤੇ ਨਹੀਂ ਵੀਰੇ ਮਿਲਦੀ?
ਨਾ ਵੀ, ਚਾੜ ਤੇ ਹੀ ਮਿਲਦੀ ਆ। ਇਹਦਾ ਕਹਿੰਦਾ ਨਾੜੂ ਆ, ਉਹ ਖਿੱਚਤਾ ਸੀਗਾ।
ਚਾਟ ਤੇ, ਓਕੇ। ਹਾਂ, ਉਦੋਂ ਬਾਅਦ ਛੱਡਿਆ ਨਹੀਂ ਫਿਰ।
ਉਹਦੀ ਤਕਲੀਫ ਕਰਕੇ, ਹਾਂ, ਤਕਲੀਫ ਜੀ ਹੋ ਗਈ, ਡਾਊਨ ਜਿਹਾ ਹੋ ਗਿਆ ਥੋੜਾ ਜਿਹਾ।
ਠੀਕ ਹੈ ਜੀ, ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ, ਜਮਾਂ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲਣੀ ਆ। ਤੇ ਤਾਜ਼ੀ ਤੁਸੀਂ ਮੰਨ ਸਕਦੇ ਆ ਇਹਨੂੰ, ਕਿਉਂਕਿ ਸੂਈ ਨੂੰ ਕਿੰਨਾ ਕੁ ਟਾਈਮ ਹੋਇਆ ਤੁਹਾਡੇ ਸਾਹਮਣੇ ਸਾਰੀ ਗੱਲ। ਬੱਚਾ ਨਾਲ ਹੈਗਾ। ਲੈ ਚੱਲੋ ਜੀ, ਤੋਰਾ ਕਰਾ ਦਿਆਂ ਚੈੱਕ। ਇੱਕ ਸਿੰਗ ਇਹਦਾ ਮੀਣੇ ਵਾਲੀ ਸਾਈਡ ਨੂੰ ਆ ਤੇ ਇੱਕ ਸਿੰਗ ਕੁੰਡਾ ਜੀ, ਉਸ ਹਿਸਾਬ ਨਾਲ ਜੱਜਮੈਂਟ ਇਹਦੀ ਕਰ ਲਿਓ। ਮੋੜ ਲਿਓ ਜੀ, ਸਾਫ਼ ਆ ਜੀ, ਤੋਰੇ ਤਾਰੇ ਦੀ ਇੱਕ ਨੰਬਰ ਆ। ਇੱਧਰ ਨੂੰ ਤੋਰੀ ਮਾੜੀ ਜੀ। ਆਹ ਦੇਖੋ ਸਿੰਗ ਇਹਦੇ, ਆਹ ਦੇਖੋ। ਮੋੜ ਲਿਆ ਵੀਰ, ਮੋੜ ਲਿਓ ਜੀ। ਜੇ ਆਪਾਂ ਇਹਨੂੰ ਚੰਗੀ ਸਾਫ਼ ਸੁਥਰੀ ਕਹਿ ਸਕਦੇ ਹਾਂ ਲੇਵੇ ਦੇ ਪੱਖੋਂ। ਸਿੰਗ ਦੀ ਇੱਕ ਨੰਬਰ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂ, ਚਵਾਈ ਆਖੋਂ ਤਾਂ ਚਵਾਈ ਵੀ ਕਰਕੇ ਦਿਖਾ ਦਿਆਂਗੇ। ਸਿੱਟੋ ਵੀਰੇ ਫਿਰ ਚਾਟ, ਚਾਟ ਸਿੱਟਣੀ ਆ ਬਾਈ ਕਹਿੰਦੇ ਚਾਟ ਤੇ ਨੇ ਉਹਦੀ ਦੁੱਧ ਲਾ ਲੈਣਾ ਨਾਲ ਦੀ ਨਾਲ। ਆਹ ਦੇਖੋ ਵੀਰੋ, ਵੀਰ ਥੱਲੇ ਬਹਿ ਗਿਆ ਚਾਟ ਪਾ ਕੇ, ਠੀਕ ਹੈ ਜੀ। ਤੇ ਉੱਤਰ ਆਉਣਾ ਝੋਟੀ ਨੇ ਹੁਣੀ।